ਲੈਣੀ ਆ ਬਾਈ ਨੇ।
ਹਾਂ।
ਕੋਈ ਬੱਕਰੀ
ਲੈਣ ਖਾਤਰ ਹੀ ਖੜੇ ਆ ਬਈ।
ਨਾ ਫੜ ਯਾਰ, ਇੱਕ ਮਿੰਟ।
ਹੁਣ ਤੂੰ ਵੀ ਨਾ ਬੋਲੀ।
ਨਹੀਂ ਦੱਸ ਦੇ ਮੈਂ।
ਖੜ ਜਾ, ਭੱਜੀ ਨਾ ਹੁਣ ਬਾਈ।
ਨਾ ਦੱਸੀ ਕੋਈ। ਇਹ ਰੂਲ ਹੁੰਦਾ ਇਹ।
ਸ਼ੇਰ ਵਾਂਗ ਭੱਜੀ ਨਾ ਯਾਰ।
ਆਇਆ ਨਹੀਂ ਭੱਜਣ ਵਾਲੇ ਹੈਗੇ ਉਹ ਵੀ ਫਿਰ।
ਪੂਰੇ 20 ਦੀ ਬੱਕਰੀ ਕਰ।
ਚੱਕ।
ਠੀਕ ਆ।
ਇਹਨੇ ਕਹਿੰਦਾ ਜੀ
ਮੋੜਦਾ ਮੈਂ ਵੀ ਨਹੀਂ।
ਕਿਹਾ ਜੀ।
ਖੜ ਜਾ, ਖੜ ਜਾ, ਖੜ ਜਾ ਯਾਰ।
ਪੈਸੇ ਗਿਣ, ਪੈਸੇ ਨਾਲ।
ਆ ਬੱਕਰੀ ਆ ਬਾਈ ਆ।
ਪੈਸੇ ਦਿੰਦੇ ਕੋਈ ਨਾ ਬਈ।
ਲਗਾ ਦੋ ਬਾਈ, ਆ ਤੇਰੀ ਬੱਕਰੀ ਹੈਗੀ।
ਦੇ ਦੇ ਬੱਕਰੀ ਯਾਰ, ਵਧੀਆ ਵਧੀਆ ਰੁਪਏ ਲੱਗ ਗਏ।
ਨਹੀਂ ਵੀਰੇ।
ਪੈਸੇ ਘੱਟ ਨਹੀਂ ਲਾਏ ਤੈਨੂੰ ਕੋਈ ਹੁੰਦਾ ਮੰਡੀ
ਤੇ ਬੱਕਰੀ ਦਾ ਸੌਦਾ ਹੈਗਾ ਇਹ। ਬਾਈ 25 ਤੇ ਆ ਗਿਆ, ਇਹਨਾਂ ਨੇ 20 ਤੇ ਕਹਿਤਾ ਵੀ ਚੱਕਦਾ ਮੋੜੀ
ਐਦਾ 17.5 ਲਾਇਆ ਸੀ ਬਾਈ, ਇਹਦੀ ਮੋੜੀ ਨਹੀਂ।
2500 ਚੱਕਦਾ।
ਵਧੀਆ ਰਹਿਣਾ, ਦੇ ਦੇ ਬੱਕਰੀ ਯਾਰ।
ਦੇ ਦਾਂ ਵੀਰੇ
ਆ ਫੜੀ।
ਹੁਣ
ਉਹ ਬੱਸ ਯਾਰ।
ਖੜ ਖੜ।
ਕੋਈ ਨਹੀਂ ਹੁਣ ਅਸੀਂ ਪਾ ਗਏ।
ਯਾਰ ਐਂ ਕਰੋ, ਚੱਲ ਲਿਖਾਈ ਇਹਨਾਂ ਦੀ ਹੈ।
ਨਾ ਨਾ।
ਆਪ ਹੀ ਕਰਾਉਣਗੇ।
ਲਿਖਾਈ ਆਪ ਹੀ ਕਰਾਉਣਗੇ। ਤਰਦਾ ਲੈ।
ਬਸ ਹੁਣ ਇੰਨੇ ਬੰਦੇ ਨੇ ਮੋੜੀ ਨਹੀਂ।
ਮੋੜਦਾ ਕਾਹਨੂੰ ਇਹਨੇ?
ਬੱਕਰੀ ਬਾ ਠੀਕ ਆ, ਬਾ ਠੀਕ ਆ।
ਖੜਦਾ ਯਾਰ, ਤੇ ਹੱਡ ਵੀ ਦੀ ਹੋ ਗਈ ਯਾਰ।
ਕੱਚ ਦੀ ਹੱਡੀ।
ਯਾਰ ਹੁਣ ਮੈਂ ਕਰਾਂ ਕੀ ਯਾਰ?
500 ਦੀ ਕਹਿੰਦਾ।
ਕੰਮ ਇੰਨਾ ਹੀ।
ਤੂੰ ਕੀ ਕਹਿੰਦਾ? ਤੂੰ ਗੱਲ ਦੱਸ ਯਾਰ।
ਮੈਂ ਯਾਰ
ਜਮੀ ਤੂੰ ਗੱਲ ਹੈ।
24 ਦੀ ਵੀਰੇ ਲੈਣੀ ਆ।
ਆ ਖੜੀ ਜਾਂ ਜੱਗੀ ਨੂੰ ਮਰਜੀ ਵਿੱਚ 21 ਵਾਲੀ ਬੱਕਰੀ ਹੋ ਗਈ।
ਬਸ ਇਹਨੇ ਕਹਿੰਦਾ ਗਿਣ ਲਾ।
ਹਜੇ ਵੀ ਬਾਈ ਮੰਨਿਆ ਨਹੀਂਗਾ।
ਰੱਖ ਲੈ, ਰੱਖ ਲੈ।
ਜੇ ਸਹੀ ਹੁੰਦਾ ਲੈ ਲੈ, ਲੈ ਲੈਣਾ ਮੈਂ ਪੈਸੇ ਯਾਰ।
ਚੱਲ ਬਸ।
ਬਾਈ ਫਿਰ
ਲਾ ਪੂਰਾ ਜ਼ੋਰ ਲੱਗ ਗਿਆ ਵੀ ਸ਼ੇਰੀ
ਪੈਸੇ ਮੁੱਲ ਥੋੜਾ।
ਇਹ ਅੱਜ ਇਹ ਤਿਆਰ ਹੁੰਦੀ ਮੈਂ ਦਿੱਤਾ ਨਹੀਂ ਆ ਜਾਂਦੀ।
ਮਹੀਨੇ ਕੱਪੜੇ।
3 ਮਹੀਨੇ ਦੀ।
50,000 ਦੀ ਤਾਂ ਬਾਈ ਸੂਕੇ ਵੀ ਨਹੀਂ ਵਿਕਦੀ।
ਹਾਂ।
50,000 ਸੂਕੇ ਵੀ ਨਹੀਂ।
25 ਦੀ ਬੱਕਰੀ ਲੈਣੇ ਆ, 50 ਮੈਂ ਸੂਈ ਦੀ ਲੈ ਲਈ।
ਉਹੀ ਤਾਂ ਗੱਲ।
50 ਦੀ ਤਾਂ ਸੂਕੇ ਵੀ ਨਹੀਂ ਵਿਕਦੀ।
ਇਹ ਤਾਂ ਚਾਹੀਦਾ ਫੜ ਲਾ ਪੈਸੇ ਫਿਰ ਤਾਂ ਦੇ ਕੇ।
ਉਹ ਖੜ ਜਾ, ਕੋਈ ਨਹੀਂ, ਉਹ ਖੜ ਜਾ, ਕੋਈ ਗੱਲ ਨਹੀਂ, ਖੜ ਜਾ, ਉਹ ਖੜਤਾ ਯਾਰ।
ਆ ਜਮੀ ਨਹੀਂ ਲੈਣੀ।
ਇੱਕ ਮਿੰਟ ਖੜੀ, ਮੈਂ ਮੈਂ ਪਾਉਂਦਾ।
ਕੁਛ ਨਹੀਂ ਪਾਉਂਦਾ ਨਹੀਂ। ਕੁਛ ਨਹੀਂ।
ਉਹ ਨਹੀਂ, ਮੈਂ ਨਹੀਂ ਪਾਉਂਦਾ।
ਪਾਉਂਦਾ ਨਹੀਂ ਕੁਛ।
ਉਹ ਬੱਕਰੀ ਚੰਗੀ ਹੈ, ਬੱਕਰੀ ਚੰਗੀ ਹੈ।
ਲੈ ਬਾਈ, ਹੁਣ ਨਾ ਬੋਲੀ।
ਨਾ, ਹੁਣ ਨਾ ਮਾਰਾ ਬਾਈ, ਮੈਂ ਜਮਾ ਐ ਦੇਖੀ ਬੰਦੇ ਆ ਮਚੋਲੇ।
ਜਮਾਂ ਨੂੜ ਕੇ ਲਿਆਤੇ ਨੇ।
ਬਾਅਦ ਇਹ ਜਾਣਗੇ।
ਜੇ ਗੱਲ ਸੁਣ, ਜੇ ਅਸੀਂ ਉਹਨਾਂ ਨੂੰ ਜਾਣਦੇ ਹੋਈਏ, ਸਾਨੂੰ ਨੇਮ ਧਰਮ ਜਿੱਥੇ
ਬਾਈ ਮੇਰਾ ਮੈਂ ਦੇਖ ਤੇਰੇ ਤੇ ਬੋਣੀ ਕਰ ਦਾਂਗਾ ਹਜੇ ਹੁਣ ਸਾਰ ਹੁਣ ਆ ਫੜ।
ਚੱਲ ਹੁਣ ਨਾ ਮੋੜੀ ਵੀਰ ਬਣ ਕੇ।
ਤੈਨੂੰ ਲਾ ਦੀ 21,000 ਰੁਪਿਆ, ਸਾਢੇ 21 ਬੱਕਰੀ ਹੋ ਬਾਹਰ ਰੱਖ ਲੈ।
ਵਾਹ, ਹੁਣ ਨਾ ਬੋਲ। 2000 ਦਾ ਫਰਕ ਆ ਯਾਰ।
ਨਹੀਂ, ਮੈਂ ਲੈ ਦੇ ਦਾਂ ਯਾਰ, ਬੱਕਰੀ ਦੇ ਦਾਂ ਮੈਂ।
ਕਾਹਨੂੰ ਬਿੱਟੂ
ਅੱਜ ਤੋਂ ਬਾਅਦ ਪੈਣੇ ਨਹੀਂ ਹੈਗੇ।
ਨਾ ਨਾ ਪਾਓ, ਮੈਂ ਆਪਾਂ
ਪੈਸੇ ਦਾ ਬੋਲ।
ਬੰਦੇ ਨਹੀਂ ਮਾਰਦੇ ਹੁਣ।
ਪੈਸੇ ਦਾ ਆਪਾਂ ਕਿਹਾ ਜਿੰਨੇ ਪਾਤੇ ਪਾਤੇ, ਆਪਾਂ ਕਿਹਾ।
ਤਾਂ ਵੀ ਨਹੀਂ ਕਿਹਾ ਤੈਨੂੰ।
ਤੂੰ ਮੇਰੇ ਕੋਲ ਮੂੰਹ ਕਰ ਯਾਰ, ਬੱਕਰੀ ਤੇਰਾ ਉਹ ਪੂਰੀ।
ਬੱਕਰੀ ਖੋਲੋ ਬੜੀ।
ਕੀ ਮੈਂ ਤਾਂ ਹੀ ਨਹੀਂ ਯਾਰ ਇਹ।
ਖੜੀ ਵੀ ਦੀ ਯਾਰ, ਖੜੀ।
ਕੀ ਗੱਲ ਹੈ?
ਨਹੀਂ, ਐ ਤੁਹਾਨੂੰ ਐ ਇਕੱਠੀ
ਉਹ ਦੇਖ ਦੇਖ।
ਬੱਕਰੀ ਵੀ ਦੇਖ ਲੈ ਯਾਰ।
21,500 ਲੱਗ ਚੁੱਕਿਆ ਬਈ ਆ ਬੱਕਰੀ ਦੇ, ਦੇਖ ਸਕਦੇ ਹੋ ਤੁਸੀਂ।
21,500 ਲਾਤਾ।
ਕਿੱਥੋਂ ਲੱਗਾ ਬਾਈ ਉਹ?
ਬਾਈ।
ਉਹ ਯਾਰ
ਉਹ ਫਰਤਾ ਉਤਰੀ।
ਉਹ ਯਾਰ ਸਾਡੇ ਕੀ ਕਿਤੇ ਮਨ ਮੈਂ ਹੱਕ 20,000 ਦੀ ਯਾਰ ਸਾਰੇ ਲਿਆ।
ਪੈਸੇ ਤਾਂ ਬਹੁਤ ਲਾਏ ਨੇ, ਇਹ ਗੱਲ ਤਾਂ ਨਹੀਂ ਹੈਗੀ। ਜਿੰਨੇ ਬੰਦੇ ਖੜੇ ਕੋਈ ਕਹਿੰਦੇ ਪੈਸੇ ਗਲਤ ਲਾਏ ਨੇ।
ਐ ਕਰ ਬਾਈ, ਖੜ ਜਾ ਇੱਕ ਮਿੰਟ, ਖੜ ਜਾ ਕਰ।
ਹਾਂ, ਦੋ ਵੀ।
ਅੱਗੇ ਲਾ ਬਾਈ ਹਜ਼ਾਰ ਲਿਖਾਈ ਤੇਰੀ ਹੋਊਗੀ।
ਫਿਰ 100 ਲੱਗੀ ਹੋ ਜੂ।
ਚੱਲ।
100 ਲੱਗੀ ਹੋ ਜੂ।
ਫਿਰ ਉਹ ਕੀ ਹੋ ਜੂਗਾ?
ਤੈਨੂੰ ਵੀ ਕਹਿੰਦੇ ਆ।
ਤੈਨੂੰ ਵੀ ਕਹਿੰਦੇ, ਇਹਨੂੰ ਨਹੀਂ ਕਹਿੰਦੇਗੇ।
ਕਰਾ ਲਗਾਈ ਬਾਈ।
100 ਲੱਗੀ ਹੋ ਜੂ।
ਉਹ ਲਿਖਾਈ ਹੋ ਗਈ, ਫੜਾ ਦੇ ਹੁਣ।
ਓਏ ਬਾ ਕਾਪੀ ਮਾਰ ਲੈ।
ਲਓ ਜੀ।
ਮਸਾ ਪੁੱਗਿਆ ਸੌਦਾ।
ਹੋ ਗਿਆ ਲਿਖਾਈ ਬਾਈ।
ਤੇ ਬਾਈ ਸੌਦਾ ਸਿਰਾ ਸੌਦਾ।
ਧਰੌਲੇ ਦੀ।
ਗਾਹਕ ਹੋਰ ਹੈ ਕੋਈ?
ਗਾਹਕ ਤਾਂ ਬਥੇਰੇ ਨੇ।
ਜੋੜੀ ਦਾ ਗਾਹਕ ਹੈ ਕੋਈ?
ਉਹ ਬੈਠੇ ਨੇ ਬਾਈ।
ਸਿੰਗਲ ਦਾ ਪੁੱਛ ਲੈ, ਜੋੜੀ ਦਾ ਨਹੀਂ, ਸਿੰਗਲ ਪੁੱਛ ਲੈ।
ਓਏ ਕੱਪੜਾ ਨੇ ਬਾਈ ਇਹ।
ਗੱਬਣਾ ਨਹੀਂ, ਗੱਬਣਾ।
ਦੋਨੇ ਗਾਰੰਟੀ ਦੀ ਆ। ਜੋੜੀ ਦਾ ਕੀ ਮੰਨਦਾ ਹੈਗਾ?
ਦੇਖ ਲੈ ਕਿੰਨੇ ਕਿਤੇ ਲਾਉਂਦੇ ਨੇ।
ਨਹੀਂ, ਗਾਹਕ ਤਾਂ ਹੈਗਾ, ਮੈਂ ਉਹਨਾਂ ਨੂੰ ਲਾ ਦੂੰ।
ਰੇਟ ਦੱਸ ਦੇ ਯਾਰ ਦੋਹਾਂ ਦਾ, ਦੋਹਾਂ ਦਾ ਨਮੇੜ ਦੇ ਰੇਟ ਦਾ।
ਦੋਵਾਂ ਦੀਆਂ 62,000 ਦੀਆਂ ਬੱਕਰੀਆਂ ਦੇ ਦੂੰਗਾ।
ਨਾ ਤੇਰੇ ਬਾਹਰ ਦੇ ਬਾਹਰ ਕਿੰਨਾ ਹੁੰਦਾ ਹੈ?
ਐ ਨਹੀਂ ਮੈਨੂੰ ਪਤਾ ਕਿੰਨਾ ਹੁੰਦਾ।
60 ਤੇ ਦੋ।
ਪਤਾ ਕਿੰਨਾ ਹੁੰਦਾ, ਮੈਨੂੰ 62 ਮੰਗਣਾ ਹੀ ਆਉਂਦਾ।
60 ਤੇ 2।
ਆਹ ਬੰਦਿਆਂ ਨੂੰ ਪੁੱਛ ਲੈ।
ਕਿੰਨੇ ਪੈਸੇ ਮੰਗਦਾ ਕਾਲੀ ਦੇ?
ਕਾਲੀ ਦਾ ਰੁਪਈਆ 35,000 ਮੰਗਦਾ ਕੱਲੀ ਦਾ।
ਬੱਚਿਆਂ ਤੋਂ ਬਿਨਾ?
ਬੱਚਿਆਂ ਦੇ ਨਾਲ ਹੀ।
ਨਾ ਕੱਲੀ ਦਾ ਨਾ ਕਹਿ ਫਿਰ ਤੂੰ।
ਨਾ ਕੱਲੀ ਦਾ ਨਹੀਂ ਕਹਿੰਦਾ, ਦੋ ਬੱਚਿਆਂ ਦੇ ਨਾਲ ਕਹਿ। ਨਾ ਬੱਚਿਆਂ ਦੇ।
ਕੱਲੀ ਦਾ।
ਨਾ ਬੱਚਿਆਂ ਦੇ।
ਦੰਦ ਦੇਖ ਲੈ। ਇਹ ਬਈ ਵਿਆਹ ਦਾ ਕਾਰਡ ਬਣਦਾ ਫਿਰਦਾ, ਮੁੰਡੇ ਦਾ ਵਿਆਹ ਇਹਦੇ ਦਾ। ਸਾਰਿਆਂ ਨੇ ਹੁਮ ਹੁਮਾ ਕੇ ਪਹੁੰਚਣਾ ਆਪਾਂ, ਸਾਰਿਆਂ ਨੇ ਹੁਮ ਹੁਮਾ ਕੇ ਪਹੁੰਚਣਾ ਵਿਆਹ ਤੇ ਸਦੀਕ ਦੇ।
ਝੋਲਾ ਪਾ ਦਈਏ ਹੁਣ ਕਿ ਨਾ ਪਾਈਏ?
ਕੋਈ ਬੰਨ ਦੇ ਤੂੰ।
ਬਾ ਇਹਦੇ ਖਾਤੇ 'ਚ ਪਾ ਦੇ ਬਾਈ, ਸਾਨੂੰ ਕੋਈ ਟੈਨਸ਼ਨ ਨਹੀਂ।
25।